ਫਰੈਂਡਸ, ਕਿਵੇਂ ਹੋ ਸਾਰੇ ਜਣੇ? ਟਾਈਮ ਹੋ ਗਿਆ ਜੀ 4 ਵੱਜ ਗਏ, 4 ਵੱਜਣ ਚ 5 ਮਿੰਟ ਬਾਕੀ ਹੈ ਤੇ ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦੇ 4 ਵਜੇ ਆ ਹਲੇ। ਔਰ ਮੈਂ ਕੱਟ ਰਹੀ ਥੀ ਗੋਭੀ, ਦੇਖੋ ਇੱਧਰ, ਕਿਉਂਕਿ ਅੱਜ ਮੈਂ ਲਈ ਹੈ ਗੋਭੀ ਔਰ ਬੱਚੇ ਮੇਰੇ ਸਟੱਡੀ ਕਰ ਰਹੇ हैं। हाँ, गोभी की सब्जी बना रही है मैं। तो रूपेंजल ਸਾਹਮਣੇ ਆਪਣੇ ਪੇਪਰ ਦੀ ਤਿਆਰੀ ਕਰ ਰਹੀ ਹੈ। ਦੇਖੋ, ਰੂਪੈਂਜਲ ਲਿਖ ਰਹੀ ਹੈ ਪੇਪਰ की तैयारी, ਤੇ ਇੱਧਰ ਭਵਜੋਤ ਵੀ।
मम्मी, यो पेज है, इसमें मजाक कर रहा हूँ फ्रेंड्स।
हाँ। तो हाँ, याद कर ले।
पेपर ये ना दूसरी कॉपी में तो पाएगी, वो मम्मी ने गेर दी थी, उसका पेज पड़ा हुआ है।
तो याद कर ले, क्योंकि भवजोत का पेपर है साइंस का और रूप का पेपर, ਰੂਪ ਦਾ ਹੈਗਾ ਪੰਜਾਬੀ ਦਾ। ਊੜੇ ਆੜੇ ਦਾ, ਊੜੇ ਆੜੇ का पेपर है।
मैम ने बोला ये भी लिखना भी है।
क्या लिखना?
ਊੜਾ ਆੜਾ।
ਊੜਾ ਆੜਾ लिखना ना, तो लिखो, याद करो पहला। और मैं काट रही हूँ गोभी यहाँ पे, क्योंकि ਅੱਜ गोभी की सब्जी का ऑर्डर है। ਫਿਲਹਾਲ ਆਪਾਂ ਬਣਾਵਾਂਗੇ ਗੋਭੀ। ਪਹਿਲਾਂ ਆਪਾਂ ਸਬਜੀ ਸੁਬਜੀ ਕੱਟ ਲਈਏ, ਫਿਰ ਆਟਾ ਉਟਾ ਗੁੰਨਣਾ ਹਨਾ। ਸ਼ਾਮ ਨੂੰ ਬੱਚਿਆਂ ਨੇ ਟਿਫਨ ਲੈ ਕੇ ਜਾਣੇ ਆ ਸਵੇਰੇ, ਸਬਜੀ ਤਿਆਰ ਕਰੀਏ, ਕਿਉਂਕਿ ਅੱਜ ਤਾਂ ਛੁੱਟੀ ਤੀ, ਇੱਕ ਛੁੱਟੀ ਇੱਕ ਪੇਪਰ ਇਦਾਂ ਚੱਲ ਰਿਹਾ ਬੱਚਿਆਂ ਦਾ। ਕਿਉਂਕਿ ਸਵੇਰੇ ਪਰੌਂਠੇ ਬਣਾ ਦਿੰਦੀ ਆ ਮੈਂ ਜਿੱਦਣ ਬੱਚੇ ਘਰ ਹੁੰਦੇ ਆ, ਤੇ ਬਾਕੀ ਜਿੱਦਣ ਸਕੂਲ ਜਾਣਾ ਹੁੰਦਾ ਉਦੋਂ ਤਾਂ ਸਬਜੀ ਜ਼ਰੂਰੀ ਹੈ, ਕਿਉਂਕਿ ਟਿਫਨ 'ਚ ਪੈਂਦੀ ਹੈ। ਵੈਸੇ ਖਾਂਦੇ ਆ ਸ਼ਾਮ ਨੂੰ, ਲੇਕਿਨ ਫਿਰ ਮੈਂ ਥੋੜੀ ਬਣਾਨੀ ਹੈ। ਲੇਕਿਨ ਅੱਜ ਖੁੱਲੀ ਜੀ ਗੋਭੀ ਲਈ ਹੈ, ਕਿਉਂਕਿ ਸਵੇਰੇ ਟਿਫਨ ਵੀ ਜਾਣੇ ਆ ਹਨਾ, ਫਿਰ ਤਾਂ ਖੁੱਲੀ ਜੀ ਚਾਹੀਦੀ ਆ ਬਈ, ਕਿਉਂਕਿ ਦੁਪਹਿਰ ਨੂੰ ਟਿਫਨ ਵੀ ਪੈਕ ਕਰਨੇ ਹੁੰਦੇ ਆ। ਤੇ ਚਲੋ ਜੀ, ਗੋਭੀ ਕੱਟਦੇ ਆ ਆਪਾਂ ਪਹਿਲਾਂ ਹਨਾ। ਤੇ ਲੋ ਜੀ, ਸਬਜੀ ਨੂੰ ਤੜਕਾ ਮੈਂ ਬਾਅਦ ਚ ਲਾਉਂਗੀ, ਪਹਿਲਾਂ ਰਸੋਈ 'ਚ ਵੜ ਗਈ। ਰਸੋਈ 'ਚ ਵੜਨ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਆਟਾ ਗੁੰਨਾਂਗੇ। ਇਹ ਆਟਾ ਨਾ ਮੈਂ ਛਾਣ ਕੇ ਨਾ ਪਹਿਲਾਂ ਹੀ ਸਾਰਾ ਡਰੰਮੀ ਦੇ ਵਿੱਚ ਪਾ ਲੈਂਦੇ ਆ। ਕੋਈ ਟੈਂਕੀ ਕਹਿੰਦਾ, ਕੋਈ ਡਰੰਮੀ ਕਹਿੰਦਾ ਹੈ ਹਨਾ, ਤੇ ਮੈਂ ਆਟੇ ਵਾਲੀ ਡਰੰਮੀ ਓ ਬੋਲਦੀ ਆ। ਤੇ ਆਪਾਂ ਛਾਣ ਕੇ ਹੀ ਸਾਰਾ ਆਟਾ ਡਰੰਮੀ 'ਚ ਪਾ ਲੈਂਦੇ ਆ। ਉਸ ਤੋਂ ਬਾਅਦ ਚੱਕਿਆ ਆਟਾ ਫਿਰ ਗੁੰਨ ਲੈਂਦੇ ਆ ਹਨਾ। ਤੇ ਆਟਾ ਗੁੰਨ ਕੇ ਮੈਂ ਸਾਈਡ 'ਚ ਰੱਖ ਲਾਂਗੀ। ਜਦੋਂ ਆਪਾਂ ਨੇ ਰੋਟੀ ਬਣਾਣੀ ਹੈ, ਫਿਰ ਦੁਬਾਰਾ ਮੁੱਕੀ ਦੇ ਕੇ ਰੋਟੀ ਬਣਾਓ ਤੁਸੀਂ, ਰੋਟੀ ਬੜੀ ਵਧੀਆ ਸਾਫ ਸੁਥਰੀ ਉਤਰਦੀ ਹੈ। ਲੋ ਜੀ, ਹੁਣ ਲੱਗੇ ਆਪਾਂ ਤੜਕਾ ਲਾਣ ਗੋਭੀ ਨੂੰ। ਗੋਭੀ ਧੋ ਕੇ ਆਪਾਂ ਨੇ ਟੋਕਰੀ 'ਚ ਕੱਢ ਲਈ ਹੈ। ਤੇ ਇੱਧਰ ਮੈਂ ਕੱਟਿਆ ਹੋਇਆ ਧਨੀਆ, ਜੋ ਧੋ ਕੇ ਕੱਟ ਕੇ ਰੱਖ ਲੈਂਦੀ ਆ ਪਹਿਲਾਂ ਹੀ। ਔਰ ਇੱਧਰ ਆਪਣਾ ਪਿਆਜ਼ ਪੂਜ ਹੈ, ਹਰੀ ਮਿਰਚ ਵਗੈਰਾ ਹਨਾ, ਉਹ ਕੱਟੀ ਵੀ ਹੈ। ਥੋੜੀ ਮਿਰਚ ਘੱਟ ਕਰ ਦਿੰਦੇ ਆ, ਬੱਚੇ ਖਾਂਦੇ ਨਹੀਂ ਹੈਗੇ ਹਨਾ। ਮੇਰੀ ਇਹੀ ਸਲਾਹ ਵੀ ਥੋੜੇ ਘੱਟ ਕਰ ਦਿੰਦੀ ਆ ਮਿਰਚ। ਸਬਜ਼ੀ ਨੂੰ ਨਾ ਤੇਲ ਦਾ ਤੜਕਾ ਲਾਓ, ਤੇਲ ਵਾਲਾ ਤੜਕਾ ਜ਼ਿਆਦਾ ਵਧੀਆ ਲੱਗਦਾ ਹਨਾ। ਤੇ ਜਿੰਨਾ ਮਰਜ਼ੀ ਤੁਸੀਂ ਦੂਆ ਲਾ ਲਓ, ਪਰ ਜਿਹੜਾ ਸਰੋਂ ਕੇ ਤੇਲ ਦਾ ਤੜਕਾ ਨਾ, ਸਬਜ਼ੀ ਇੱਕਦਮ ਕਰਾਰੀ ਬਣਦੀ ਆ ਉਹਦੇ ਨਾਲ। ਸਰੋਂ ਕੇ ਤੇਲ ਦਾ ਹੀ ਤੜਕਾ ਲਾਉਂਗੇ ਆਪਾਂ ਹੁਣ। ਸਰੋਂ ਦਾ ਤੇਲ ਹੀ ਬੈਸਟ ਹੈ।
क्या हुआ? कौन है? ਦੀਦੀ ਆਈ, ਇੱਕ ਮਿੰਟ। ਲੋ ਜੀ, ਦੀਦੀ ਆ ਗਏ ਤੇ ਥੋੜਾ ਜਿਹਾ ਮੈਂ ਕਿਹਾ ਪਤਾ ਨਹੀਂ ਕੌਣ ਹੈ, ਤੇ ਉਹ ਦੇਖਣ ਚਲੀ ਗਈ ਸੀ। ਸਾਡੇ ਗੁਆਂਢੀਆਂ ਦੇ ਹੈ ਨਾ ਵਿਚਾਰੀ, ਮਤਲਬ ਦੀਦੀ ਲੱਗਦੀ ਹੈ ਸਾਡੀ, ਉਹ ਘਰ ਜਮਾਈ ਰਹਿੰਦੇ ਆ ਉਰੀ, ਉਹ ਕਈ ਵਾਰ ਮਿਲਣ ਆ ਜਾਂਦੀ ਹੈ, ਤੇ ਇਸ ਕਰਕੇ। ਲਾਈਏ ਤੜਕੇ। ਜੀਰਾ ਵੀ ਲੈ ਲਈਏ ਹਨਾ ਵਿੱਚ ਪਹਿਲਾਂ। ਜੀਰੇ ਦਾ ਤੜਕਾ ਮੇਨ ਹੈ, ਬਾਅਦ ਚ ਹੋਰ ਲਾਈਏ ਬਈ। ਜੀਰੇ ਦਾ ਤੜਕਾ ਸਭ ਤੋਂ ਬੈਸਟ ਹੈ, ਉਹ ਜ਼ਰੂਰੀ ਹੈ। ਇੰਨੇ ਤੇਲ ਗਰਮ ਹੋ ਰਿਹਾ ਆਪਣਾ, ਹੋ ਗਿਆ, I think ਹੋ ਗਿਆ। ਅੱਧੀ ਮਿਰਚ ਆਪਾਂ ਰੱਖ ਲੈਂਦੇ ਆ ਹਨਾ, ਕਿਉਂਕਿ ਬੱਚੇ ਪੂਰੀ ਖਾਂਦੇ ਨਹੀਂ ਫਿਰ। ਕੌਲੀ 'ਚ ਕੱਢ ਕੇ ਰੱਖ ਲੈਂਦੀ ਆ ਇੱਕ, ਕਿਉਂਕਿ ਮਿਰਚਾਂ ਨਾ ਮੇਰੇ ਤੋਂ ਜ਼ਿਆਦਾ ਕੱਟੀ ਗਈਆਂ ਥੋੜੀ ਜਿਹੀਆਂ। ਇਹਨੂੰ ਕੱਢ ਲੈਂਦੇ ਆ ਆਪਾਂ। ਬਿੰਦਰ।
ਅੱਛਾ।
ਲੋ ਜੀ, ਤੜਕਾ ਲਾਈਏ ਆਪਾਂ।
ਇਹਦੀ ਬੂਆ।
ਲੋ ਜੀ, ਤੜਕਾ ਭੁੰਨਿਆ ਜਾਊਗਾ, ਫਿਰ ਆਪਾਂ ਪਾਉਂਗੇ ਗੋਭੀ। ਕਈ ਦਿਨਾਂ ਬਾਅਦ ਗੋਭੀ ਬਣਾ ਰਹੇ ਹਾਂ ਆਪਾਂ। ਲੋ ਜੀ, ਕਈ ਦਿਨਾਂ ਬਾਅਦ ਗੋਭੀ ਬਣਾ ਰਹੀ ਹਾਂ ਮੈਂ, ਪਰ ਮੇਰੇ ਪਤੀ ਦੇਵ ਥੋੜੀ ਜਿਹੀ ਹੈਲਪ ਲੱਗ ਗਏ ਕਰਾਉਣ, ਕਿਉਂਕਿ ਮੈਂ ਕੈਮਰਾ ਫੜਿਆ ਵਾ ਤਾਂ ਨਾ, ਕਹਿ ਰਹੇ ਲੈ ਮੈਂ ਕੜਛੀ ਗੈਲ ਘੁਮਾਵਾਂ। ਵੈਸੇ ਹੈਲਪ ਨਹੀਂ ਕਰਦੇ ਕਿਤੇ, ਸਾਰੇ ਜਣੇ ਹਨਾ ਦੇਖ ਰਹੇ ਹੋਵੇ ਵੀ ਕਿਤੇ ਕੁਕਿੰਗ ਕਰਦੇ ਆ। ਕੁਕਿੰਗ ਤਾਂ ਮੈਂ ਹੀ ਬਣਾਉਂਦੀ ਆ, ਸਾਰਾ ਕੰਮ ਮੈਂ ਹੀ ਕਰਦੀ ਆ। ਇਹ ਤਾਂ ਵਿਚਾਰੇ ਕਦੇ ਕਦੇ ਕੜਛੀ ਜਿਹੀ ਮਾਰ ਜਾਂਦੇ ਆ ਵਿੱਚ ਨੂੰ ਆ ਕੇ, ਜਿੱਦਣ ਮੂਡ ਕਰਦਾ ਹੈ ਹਨਾ, ਉਦਣ ਬਣਾ ਦਿੰਦੇ ਆ। ਲੋ ਜੀ, ਕਈ ਦਿਨਾਂ ਬਾਅਦ ਗੋਭੀ ਕੀ ਸਬਜ਼ੀ ਹੋ ਰਹੀ ਹੈ ਰੈਡੀ। ਫਿਰ ਆਪਾਂ ਬਣਾਵਾਂਗੇ, ਕੱਲ੍ਹ ਨੂੰ ਮੈਂ ਛੋਲੇ ਭਿਓਏ ਆ, ਮੈਂ ਕਿਹਾ ਚਲੋ ਛੋਲੇ ਬਣਾ ਲੈਂਦੇ ਆ। ਗੋਭੀ ਕਹਿ ਰਹੀ ਰੇਟ ਇੰਨਾ ਹੀ ਹੈ, ਔਰ ਤੇ ਕਹਿ ਰਹੀ ਅਚਾਰ ਪਾਉਂਗੀ ਮੈਂ, ਦੱਸ ਗਿਆ।
ਗਰਮ ਮਸਾਲਾ ਬਣਾਉਂਗੇ ਆਪਾਂ ਦੁਬਾਰਾ, ਉਹ ਕਾਲਾ ਉਹ ਨਹੀਂ ਪਾਣੇ ਕਾ ਉਸ
ਹਾਂ, ਉਹ ਨਾ ਪਾਇਓ ਕਾਲਾ ਕਾਲਾ ਜਿਹਾ, ਚਾਹ ਕਾਲੀ ਹੋ ਗਈ ਤੁਸੀਂ ਗੱਲ।
ਉਹ ਨਹੀਂ, ਚਾਹ ਵਾਲਾ ਤਾਂ ਅਲੱਗ ਆ।
ਹੋਰ ਕਿਹੜਾ ਮਸਾਲਾ? ਅੱਛਾ, ਉਹ ਜਿਹੜਾ ਪਹਿਲਾਂ ਸਬਜ਼ੀ ਵਾਲਾ।
ਉਹ ਕਿੱਥੇ ਡੱਬਾ?
ਉਹ ਡੱਬਾ, ਉਹ ਤਾਂ ਖਤਮ ਹੁਆ ਤਾਂ ਹੋ ਗਿਆ ਮੈਂ।
ਉਹ ਯਾਰ, उसके ऊपर लिखा हुआ था मैंने।
ਉਹ ਤਾਂ ਫੋਨ ਕੇ ਵਿੱਚ ਤੇ ਪਤਾ ਲੱਗ ਜਾਏਗਾ ਕਿਹੜੀ ਕਿਹੜੀ ਚੀਜ਼ ਹੈ।
ਉਹ ਨਹੀਂ ਯਾਰ।
हाँ।
ਪਤਾ ਕੀ ਉਹਨੇ 18, ਪਤਾ ਨਹੀਂ 20 ਮਸਾਲੇ ਪਾਏ ਹੋਏ।
ਉਹ ਪਤਾ ਕਿਆ ਕਹਿ ਰਹੀ ਹੈ? ਕਹਿ ਰਹੀ ਮੈਂ ਅਚਾਰ ਪਾਵਾਂਗੀ ਗੋਭੀ ਦਾ ਔਰ ਗਾਜਰਾਂ ਦਾ, ਥੋੜਾ ਜਿਹਾ ਤੇਲ ਮਾ ਰਾਈ ਪਾ ਕੇ ਝੱਸ ਕੇ ਨਾ।
ਹਾਂ।
ਕਹਿ ਰਹੀ ਮੈਂ ਸਿਰਕੇ ਮਾ ਗੇਰ ਦਾਂਗੀ, ਮੇਰੇ ਬੋਤਲ ਪਈ ਹੈ ਭਰੀ ਵੀ ਸਿਰਕੇ ਦੀ। ਮੈਂ ਵੀ ਉਹੀ ਸੋਚਿਆ ਵੀ ਥੋੜਾ ਜਿਹਾ ਕਿਲੋ ਕੁ, ਆਹ ਕਿਲੋ ਕੁ ਗੋਭੀ ਲੈ ਕੇ ਨਾ।
ਕਿਲੋ ਕਿਉਂ ਜ਼ਿਆਦਾ?
ਕਿਲੋ ਗਾਜਰਾਂ ਬਹੁਤ ਹੈ, ਇੰਨਾ ਜੇ ਬਾਸੀ ਹੋ ਜਾ ਨਾ, ਖਾਇਆ ਨਹੀਂ ਜਾਂਦਾ, ਢਾਲਾ ਹੋ ਜਾ ਤਾਂ ਤਾਜ਼ਾ ਤਾਜ਼ਾ ਖਾਣੇ ਦਾ।
2 ਕਿਲੋ ਗੋਭੀ ਲਿਆਵਾਂ, 2 ਕਿਲੋ ਗਾਜਰਾਂ।
ਇਹ ਵੀ ਸਸਤੀ ਹੋਏਗੀ ਆ, ਫੇਰ ਫਾਇਦਾ ਹੈ, ਬਹੁਤ ਮਹਿੰਗੀ ਹੈ ਹਾਲ ਤਾਂ ਗੋਭੀ। ਆ ਇਸ ਤੇ ਬਾਅਦ ਹੋ ਜਾਏਗੀ ਸਸਤੀ, ਕਿਆ ਨਾਮ ਹੈ, ਸਵਾ ਦੇ ਬਾਅਦ, ਸਵਾ ਦੇ ਬਾਅਦ ਹੋ ਜਾਣੀ ਹੈ, ਕਿਉਂਕਿ ਸਵਾ ਕੇ ਦਿਨ ਆ ਰਿਹਾ ਨਾ ਇੱਕ, ਬੱਚਿਆਂ ਨੂੰ ਛੁੱਟੀਆਂ ਵੀ ਹੈਗੀਆਂ ਆਈਗਾ। ਲੋ ਜੀ, ਮਸਾਲਾ ਤਾਂ ਹੋ ਗਿਆ, ਭੁੰਨਿਆ ਗਿਆ, ਗੋਭੀ ਪਾ ਦਈਏ ਆਪਾਂ ਵਿੱਚ। ਕਈ ਦਿਨਾਂ ਬਾਅਦ ਬਣਾ ਰਹੀ ਗੋਭੀ ਮੈਂ ਅੱਜ। ਲੂਣ ਮਿਰਚ ਪਾ ਦਿੰਦੇ ਆਪਾਂ। ਪਹਿਲਾਂ ਕਈ ਦਿਨ ਸਾਗ ਚੱਲੀ ਗਿਆ, ਸਾਗ ਦੇ ਬਾਅਦ ਮੈਂ ਦਾਲ ਬਣਾ ਲਈ, ਦਾਲ ਦੇ ਬਾਅਦ ਮੈਂ ਗਾਜਰਾਂ ਬਣਾ ਲੀਆਂ, ਤੇ ਅੱਜ ਆਈ ਆ ਬਾਰੀ ਗੋਭੀ ਦੀ। ਲੋ ਜੀ, ਮਸਾਲਾ ਪਾ ਦਈਏ ਆਪਾਂ। ਅੱਜ ਮੈਂ ਮਿਰਚ ਘੱਟ ਪਾਈ ਹੈ, ਹਮੇਸ਼ਾ ਨਾ ਮੇਰੇ ਤੇ ਜ਼ਿਆਦਾ ਮਿਰਚ ਪੈ ਜਾਏਗੀ, ਅੱਜ ਮੈਂ ਘੱਟ ਪਾਈ ਹੈ। ਮੈਂ ਕਿਹਾ ਬੱਚੇ ਨਾ ਫਿਰ ਖਾਂਦੇ ਨਹੀਂ, ਛੱਡ ਦਿੰਦੇ ਆ, ਹਨਾ। ਅੱਜ ਮੈਂ ਘੱਟ ਕਰਤੀ ਮਿਰਚ। ਬਾਬਾ ਜੀ ਬੋਲ ਰਹੇ ਆ, ਜਿਸ ਟਾਈਮ ਬਾਬਾ ਜੀ ਬੋਲਦੇ ਹੁੰਦੇ ਆ ਨਾ, ਉਸ ਟਾਈਮ ਤੁਸੀਂ ਸਬਜ਼ੀ ਰੋਟੀ ਪਾਣੀ ਬਣਾ ਕੇ ਦੇਖਿਓ, ਵਿੱਚ ਬਾਣੀ ਘੁਲਦੀ ਆ ਔਰ ਟੇਸਟੀ ਬਣਦੀ ਆ ਇੱਕਦਮ, ਐਨ ਵਧੀਆ ਬਣਦੀ ਆ। ਤੇ ਲਓ ਜੀ, ਇੰਨੇ ਮੈਂ ਆਪਾਂ ਸਬਜ਼ੀ ਢਕਾਂਗੇ, ਕਿਉਂਕਿ ਹੁਣ ਆਪਣੇ ਤੜਕੇ ਛੜਕੇ ਲੱਗ ਚੁੱਕੇ ਆ। ਢੱਕ ਦਾਂਗੇ ਇੰਨੇ ਆਪਾਂ। ਤੇ ਇੰਨੇ ਆਪਾਂ ਮਾਂਜੂਗੇ ਭਾਂਡੇ, ਕਿਉਂਕਿ ਭਾਂਡੇ ਵੀ ਮੇਰੇ ਬਹੁਤ ਹੋਏ ਹੋਏ ਆ। ਧਨੀਆ ਪਾਉਂਗੇ ਬਾਅਦ ਚ। तो ਇੰਨੇ ਸਾਡੀ ਬਣ ਰਹੀ ਹੈ ਸਬਜ਼ੀ ਗੋਭੀ ਦੀ, और ਆਪਾਂ ਦੇਖਦੇ हैं अंदर कि बच्चे क्या कर रहे हैं। टन टन है, बच्चे देखते हैं, बाहर बहुत अंधेरा हो गया भाई, रात होगी। अब बच्चे क्या कर रहे हैं वो देखते हैं। वाओ, मूंगफली खा गए सारी। अरे बच्चे तो मूंगफली खा गए। आप मूंगफली खा रहे हो? पार्टी हो रही है, ਇੱਕ ਦੰਦੀ ਲੈ ਲਾਂ।
सारे ले दो, खा तो रही हूँ।
So yummy.
लो लो जी, इधर पार्टी हो रही है मूंगफलियां की।
मैं मूंगफलियां ते नून ठा रही।
मूंगफलियां के नून ऊपर ना खंडाई पुत्त, हाँ बेड पर आ बिच पा के ना इसके डस्टबिन में गेरूंगे ਆਪਾਂ, ठीक है?
ओके।
दो ही जने खा लो पहला, सवेरे स्कूल जाना ना। ओके। हाँ, इनके पेपर है और मैं देखण आई थी, मूंगफली खा रही हूँ ते मैं अमरूद ਚੱਕ ਲਿਆ, क्योंकि ਅੱਜ ਅਮਰੂਦ ਮੰਗਵਾਏ ਥੇ ਬੱਚਿਆਂ ਨੇ ਔਰ ਕੁਝ ਸੰਤਰੇ, ਹਨਾ, ਕਿਉਂਕਿ ਵੀ ਚਲੋ ਇਹੀ ਮੌਸਮ ਹੈ ਖਾਣ ਦਾ ਤੇ ਅੰਦਰ ਬਹਿ ਕੇ ਖਾਈ ਤਾਂ ਜਾਂਦੇ ਆ। ਤੇ ਬੱਚੇ ਮੂੰਗਫਲੀਆਂ ਖਾ ਰਹੇ ਆ ਔਰ ਪਹਿਲਾਂ ਗੱਚਕ ਥੀ, ਗੱਚਕ ਇਹਨਾਂ ਨੇ ਨਵੇੜਤੀ, ਸਾਰੀ ਖਤਮ ਕਰਤੀ ਗੱਚਕ। ਹਾਂ, ਹੁਣ ਮੂੰਗਫਲੀਆਂ ਲੱਗੇ ਵੇ ਆ ਖਾਣ। तो लो जी, ਮੋਸਟਲੀ ਸਬਜ਼ੀ ਬਣ ਕੇ ਹੋ ਗਈ ਰੈਡੀ। ਮੈਂ ਬੰਦ ਕਰ ਦਿੰਨੀ ਆ ਗੈਸ, ਕਿਉਂਕਿ ਬਣ ਗਈ ਮੋਸਟਲੀ, ਬਸ ਬਣ ਹੀ ਗਈ ਸਮਝੋ। ਤੇ ਬਸ ਹੁਣ ਆਪਾਂ ਨਾਲ ਦੀ ਨਾਲ ਰੋਟੀ ਬਣਾ ਦਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਨਾ ਇਦਾਂ ਹੀ ਆ, ਮੈਂ ਤਾਂ ਛੇਤੀ ਰੋਟੀ ਸਬਜ਼ੀ ਬਣਾ ਕੇ ਰੱਖ ਦਿੰਨੀ ਆ, ਕਿਉਂਕਿ ਬਈ ਬੱਚੇ ਆ ਘਰ ਕੇ ਵਿੱਚ, ਹਨਾ, ਕਿਉਂਕਿ ਬੱਚੇ ਤਾਂ ਛੇਤੀ ਉਹ ਰੋਟੀ ਮੰਗਦੇ ਆ। ਆਪਾਂ ਨੇ ਫੁਲਕੇ ਵੀ ਨਾਲ ਦੀ ਨਾਲ ਆਟਾ ਗੁੰਨਿਆ ਵਾ, ਬਸ ਹੁਣ ਪਕਾ ਕੇ ਰੱਖ ਦੇਣੀ ਆ ਰੋਟੀ ਵੀ ਤੇ ਆਪਣੇ ਰਜਾਈਆਂ 'ਚ ਵੜ ਜਾਣਾ। ਬਈ ਠੰਡ ਹੈ, 2 ਮਹੀਨੇ ਤਾਂ ਆਪਣੀ ਸੇਫਟੀ ਜ਼ਰੂਰੀ ਹੈ, ਹਨਾ। ਤੇ ਮੈਨੂੰ ਨਾ ਇੱਕ ਜਣੇ ਨੇ ਕਮੈਂਟ ਕਰਿਆ ਤਾ ਕਿ ਇਹ ਚੀਜ਼, ਮਤਲਬ ਜੋ ਆਪਾਂ ਟਾਵਲ ਹੈ, ਕਿੱਥੋਂ ਲੈ ਕੇ ਆਏ ਤੇ, ਹਨਾ। ਇਹ ਮੈਂ ਲੈ ਕੇ ਆਈ ਤੀ ਡੀ ਮਾਰਟ, ਯਾਨੀ ਡੀ ਮਾਰਟ ਬਨੂੜ ਤੇ ਲੈ ਕੇ ਆਈ ਤੀ, ਯਾਨੀ ਜਿਹੜਾ ਰਾਜਪੁਰੇ ਕੇ ਨੇੜੇ ਡੀ ਮਾਰਟ ਨਹੀਂ ਬਣਿਆ ਬਨੂੜ ਕੇ ਵਿੱਚ, ਹਨਾ, ਬਨੂੜ ਤੇ ਲੈ ਕੇ ਆਈ ਤੀ ਆਹ ਮੈਂ। ਤੇ ਉਹ ਮੇਰਾ ਇਹ ਹੱਥ ਹੁੱਥ ਪੋਚਣ ਨੂੰ ਕੰਮ ਆ ਜਾਂਦਾ, ਹਨਾ, ਫਿਰ ਬਾਰ-ਬਾਰ ਨਹੀਂ ਬਾਹਰ ਜਾਣਾ ਪੈਂਦਾ ਤਾਂ ਹੱਥ ਪੋਚਣ ਵਾਸਤੇ, ਫਿਰ ਮੈਂ ਉਰੀ ਟੰਗ ਲਿਆ ਇੱਕ ਇਹ। ਤੇ ਲੋ ਜੀ, ਸਬਜ਼ੀ ਵੀ ਬਣ, ਲੋ ਜੀ, ਬਣ ਗਈ ਸਬਜ਼ੀ ਆਪਣੀ। ਦੇਖੋ, ਗੋਭੀ ਕੀ ਸਬਜ਼ੀ ਬਣ ਕੇ ਹੋ ਗਈ ਆ ਰੈਡੀ। ਢੱਕ ਦਈਏ ਹੁਣ ਆਪਾਂ, ਮੋਸਟਲੀ ਬਣ ਗਈ ਹੈ। ਢੱਕ ਦਈਏ ਬਸ, ਹੁਣ ਆਪਾਂ ਰੋਟੀ ਬਣਾਵਾਂਗੇ ਥੋੜੀ ਦੇਰ ਤੱਕ। ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ ਤੇ ਹੁਣ ਹੋ ਗਿਆ ਰੋਟੀ ਦਾ ਟਾਈਮ। ਰੋਟੀ ਬਣਾ ਦਈਏ ਪਹਿਲਾਂ ਆਪਾਂ। ਭੁੱਖ ਵੀ ਲੱਗ ਰਹੀ ਹੈ। ਦੁਪਹਿਰੇ ਨਾ ਅਸੀਂ ਰੋਟੀ ਨਹੀਂ ਖਾਈ ਹੈਗੀ, ਕਿਉਂਕਿ ਸਵੇਰੇ ਲੇਟ ਰੋਟੀ ਖਾਈ ਹੈ ਔਰ ਦੁਪਹਿਰ ਨੂੰ ਫਿਰ ਮੈਂ ਚਾਹ ਬਣਾ ਲਈ 12, 12:30 ਵਜੇ, ਹਨਾ। ਤੇ ਇਹ ਨਾ ਛੋਲ ਮੇਰੇ ਤੋਂ ਦੂਏ ਲੋਟ ਨਹੀਂ ਲਿਆ ਜਾਂਦਾ, ਜਦੋਂ ਰੋਟੀ ਬਣਾਉਣੀ ਆ ਨਾ, ਅੱਧਾ ਲਿਬੜੀ ਜਾਂਦਾ ਨਾਲ ਹੀ <laughs> ਦੂਸਰਾ ਨਾ ਇਹ ਨਿੱਘਾ ਵੈਸੇ ਆ ਛੋਲ। ਤੇ ਬਾਕੀ ਫਿਰ 12 ਕੁ ਵਜੇ ਇਹਨਾਂ ਨੇ ਨਮਕੀਨ ਖਾ ਲਈ, ਪਕੌੜੀਆਂ ਪਕੂੜੀਆਂ ਖਾ ਲੀਆਂ। ਫਿਰ 1:30, 2 ਵਜੇ ਮੈਂ ਫਰੂਟ ਕੱਟ ਲੇਗੀ, ਕਿਉਂਕਿ ਉਹ ਪਏ ਤੇ ਸੰਗਤਰੇ ਔਰ ਅਮਰੂਦ, ਹਨਾ, ਉਹ ਕੱਟ ਕੇ ਮੈਂ ਪੂਰੀ ਪਲੇਟ ਭਰ ਕੇ ਉਹ ਲੈ ਗਈ, ਇਹਨਾਂ ਨੇ ਉਹ ਖਾ ਲਈ। 4 ਕੁ ਵਜੇ ਚਾਹ ਪੀ, ਚਾਹ ਦੇ ਨਾਲ ਫੇਰ ਨਮਕੀਨ ਖਾ ਲਈ, ਹਨਾ। ਭੁੱਖ ਏ ਨਹੀਂ ਲੱਗੀ, ਬਸ ਹੁਣ ਲੱਗੀ ਆ ਰੋਟੀ ਬਣਾਉਣ ਮੈਂ। ਹੁਣ ਤਾਂ ਬਸ ਦਿਨ ਛੋਟੇ ਛੋਟੇ ਆ, ਬਸ ਭੁੱਖ ਕਿੱਥੇ ਲੱਗਦੀ ਹੈ, ਸਵੇਰੇ ਲੇਟ ਰੋਟੀ ਖਾਓ, ਬਸ ਸੰਗ ਸਵੇਰੇ ਲੱਗਦੀ ਹੈ, ਦੁਪਹਿਰ ਨੂੰ ਤਾਂ ਬੰਦੇ ਨੂੰ ਕੁਝ ਨਹੀਂ ਖਾਣ ਨੂੰ ਦਿਲ ਕਰਦਾ ਹੈਗਾ, ਕਿਉਂਕਿ ਮੌਸਮ ਉਹ ਹੋ ਗਿਆ ਨਾ, ਬਦਲ ਗਿਆ, ਤੇ ਇਸ ਕਰਕੇ, ਹਨਾ। ਔਰ ਬੱਚੇ ਵੀ ਬਸ ਆਏ ਵੀ ਕਦੇ ਕੁਝ ਖਾ ਲਿਆ, ਮਤਲਬ ਘਰ ਕੋ ਵਿੱਚ ਕੋਈ ਚੀਜ਼ ਪਈ ਹੁੰਦੀ ਆ, ਕਦੇ ਉਹ ਖਾ ਲਈ, ਕਦੇ ਉਹ ਖਾ ਲਈ, ਫਿਰ ਭੁੱਖ ਲੱਗਦੀ ਨਹੀਂ ਇਹਨਾਂ ਨੂੰ। ਫਿਰ ਰੋਟੀ ਹੁਣ ਲੱਗੀ ਆ ਮੈਂ ਬਣਾਉਣ, ਮੈਂ ਕਿਹਾ ਚੱਲ ਹੁਣ ਬਣਾ ਦਿੰਨੀ ਆ ਰੋਟੀ। ਮੈਂ ਸਾਜਰੇ ਹੀ ਬਣਾ ਰਹੀ ਆ ਹਾਲੇ ਫਿਲਹਾਲ, 6:15 ਹੋਏ ਆ। ਮੈਂ ਤਾਂ ਸਾਜਰੇ ਲੱਗ ਗਈ ਨਾ ਬਣਾਉਣ, ਤੁਹਾਨੂੰ ਦੱਸਿਆ ਹੀ ਹੈ। ਇੱਕ ਬੱਚਿਆਂ ਦੇ ਪੇਪਰ ਹੋ ਰਹੇ ਆ, ਹੁਣ ਮੈਂ ਬਸ ਪੜ੍ਹਨ ਬਿਠਾਣਾ ਦੁਬਾਰਾ। ਦੋ ਵਾਰ ਸਵੇਰੇ ਪੜ੍ਹੇ ਆ ਬੱਚੇ ਮੇਰੇ, ਹਨਾ, ਇਹ ਤੀਸਰੀ ਵਾਰ, ਮਤਲਬ ਦੁਹਰਾਈ ਨਹੀਂ, ਤੇਹਰਾਈ ਕਹਿ ਲਓ ਤੁਸੀਂ, ਤੀਜੀ ਵਾਰ ਫੇਰ ਲਿਖ ਲਿਖ ਕੇ ਦੇਖੂੰਗੇ। ਮੇਰੀ ਆਦਤ ਹੈ ਕਦੇ ਵੀ ਮੈਂ ਸੁਣੂੰਗੀ ਵੀ ਔਰ ਲਿਖਾ ਕੇ ਵੀ ਦਿਖਾਉਂਗੀ, ਕਿਉਂਕਿ ਉਹਦੇ ਨਾਲ ਨਾ, ਲਿਖਣੇ ਦੇ ਨਾਲ ਬੱਚਿਆਂ ਦੇ ਸਪੈਲਿੰਗਾਂ ਦੇ ਵਿੱਚ ਸੁਧਾਰ ਆਂਦਾ। ਜੇ ਆਪਾਂ ਲਿਖ ਕੇ ਦੇਖੋ ਹਨਾ, ਤੇ ਕਾਫੀ ਹੱਦ ਤੱਕ ਸੁਧਾਰ ਆਂਦਾ ਹੈ ਲਿਖਣ ਦੇ ਵਿੱਚ। ਤੇ ਚਲੋ ਜੀ, ਤਵਾ ਵੀ ਹੋ ਗਿਆ ਗਰਮ। ਇਹ ਤਵਾ ਨਾ ਮੈਂ ਡੀਮਾਰਟ ਤੇ ਲੈ ਕੇ ਆਈ ਸੀ ਸੱਚੀ। ਇਹ ਤਵੇ ਕੇ ਗੈਲ ਨਾ ਰੋਟੀ ਮੱਚਦੀ ਹੈ, ਪਤਾ ਨਹੀਂ ਕਿਹਾ ਜਿਹਾ ਤਵਾ ਹੈ, ਮੈਂ ਚੱਕ ਲਿਆਈ ਉੱਥੇ ਤੇ, ਪਰ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ ਭੋਰਾ ਵੀ। ਮੈਂ ਕਿਹਾ ਚਲੋ ਹੁਣ ਇੱਕ ਨਾ ਜਦੋਂ ਮਾਂਜਦੇ ਆ ਨਾ, ਚੰਗੀ ਤਰ੍ਹਾਂ ਮਾਂਜਿਆ ਵੀ ਨਹੀਂ ਜਾਂਦਾ ਹੈਗਾ। ਲੋ ਜੀ, ਆਪਾਂ ਰੋਟੀ ਬਣਾ ਦਿੰਦੇ ਆ। ਤੇ ਇਹ ਤਵਾ ਨਾ ਹਲਕਾ, ਇੰਨਾ ਜ਼ਿਆਦਾ ਮੋਟਾ ਤਵਾ ਨਹੀਂ ਹੈਗਾ ਆਹ, ਹਲਕਾ ਬਿਲਕੁਲ। ਆਓ ਜੀ, ਤੁਸੀਂ ਵੀ ਰੋਟੀ ਖਾਓ, ਬਣ ਗਈ ਹੈ ਰੋਟੀ। ਲੋ ਜੀ, ਸਬਜ਼ੀ ਵੀ ਤਿਆਰ ਹੈ ਆਪਣੀ, ਰੋਟੀ ਵੀ। 7 ਵੱਜ ਗਏ ਆ ਤੇ ਖਾ ਲੈਂਦੇ ਆ ਰੋਟੀ, ਕਿਉਂਕਿ ਉਸ ਤੋਂ ਬਾਅਦ ਫਿਰ ਦੁੱਧ ਨਹੀਂ ਪੀਆ ਜਾਂਦਾ ਹਨਾ। ਆਪਾਂ 8:30, 9 ਵਜੇ ਦੁੱਧ ਪੀ ਲਾਂਗੇ ਫਿਰ, ਕਿਉਂਕਿ ਨਾਲ ਦੀ ਨਾਲ ਰੋਟੀ ਖਾ ਲਓ ਫਿਰ ਹਨਾ, ਨਾਲ ਦੀ ਨਾਲ ਕਿਆ ਕਹਿੰਦੇ ਆ, ਦੁੱਧ ਪੀ ਲਓ, ਪੇਟ ਦੇ ਵਿੱਚ ਜਗ੍ਹਾ ਨਹੀਂ ਰਹਿੰਦੀ ਦੁੱਧ ਦੀ। ਪਹਿਲਾਂ ਆਪਾਂ ਰੋਟੀ ਪਾ ਲੈਂਦੇ ਆ, ਕਿਉਂਕਿ ਮੰਗਦੇ ਆ ਭਵਜੋਤ ਦੇ ਪਾਪਾ ਰੋਟੀ। ਚਲੋ ਜੀ, ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ, ਕਰਦੇ ਆ ਆਪਣਾ ਵਲੌਗ ਬੰਦ। ਤੇ ਅੱਜ ਮੈਂ ਸ਼ਾਮ ਨੂੰ ਡਿਨਰ ਹੈ ਜੀ ਸਾਡਾ ਗੋਭੀ ਦੀ ਸਬਜ਼ੀ ਔਰ ਰੋਟੀ, ਹਨਾ। ਤੇ ਬਾਏ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਹੁਣ ਆਪਾਂ, ਹਨਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਧਰ ਭਵਜੋਤ ਦੇ ਪਾਪਾ ਲੈ ਕੇ ਆਏ ਤੇ ਅਮਰੂਦ ਔਰ ਸੰਤਰੇ, ਜੋ ਕਿ ਮੈਂ ਧੋ ਕੇ ਟੋਕਰੀ 'ਚ ਕੱਢੇ ਹੋਏ ਆ। ਸੰਤਰਿਆਂ ਦੀ ਧੋਣੇ ਦੀ ਤਾਂ ਕੋਈ ਲੋੜ ਨਹੀਂ ਹੈਗੀ ਹਨਾ, ਪਰ ਅਮਰੂਦ ਧੋ ਦਿੱਤੇ ਕਿਉਂਕਿ ਬੱਚੇ ਚੱਕ ਕੇ ਖਾ ਲੈਂਦੇ ਆ ਕਈ ਵਾਰ, ਫਰਿੱਜ 'ਚ ਰੱਖਦੇ ਨਹੀਂ ਕਿਉਂਕਿ ਠੰਡੇ ਹੋ ਜਾਂਦੇ ਆ, ਬਾਹਰ ਹੀ ਟੋਕਰੀ 'ਚ ਰੱਖੇ ਹੋਏ ਆ, ਬੱਚੇ ਸਾਹਮਣੇ ਦੇਖ ਕੇ ਖਾ ਲੈਂਦੇ ਆ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਆਪਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਬਾਏ ਬਾਏ ਜੀ, ਟੇਕ ਕੇਅਰ।